ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਲੰਬੀ ਢਾਬ ਵਿਖੇ ਪਸ਼ੂ ਮੇਲੇ ਦੀਆਂ ਤਿਆਰੀਆਂ ਹੋਈਆਂ ਸ਼ੁਰੂ। ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਪਹੁੰਚੇ ਪਸ਼ੂ ਪ੍ਰੇਮੀ ਅਤੇ ਵੇਖਣ ਨੂੰ ਮਿਲਿਆ ਉਤਸ਼ਾਹ। ਪਸ਼ੂ ਪ੍ਰੇਮੀਆਂ ਨਾਲ ਗੱਲਬਾਤ ਵੀ ਕੀਤੀ ਗਈ। ਕੀ ਕਹਿਣਾ ਇਸ ਮੌਕੇ ਤੇ, ਆਓ ਉਹਨਾਂ ਨਾਲ ਗੱਲਬਾਤ।
ਤੋਂ ਆਏ ਹੋ ਤੁਸੀਂ?
ਮੇਰਾ ਨਾਮ ਬਾਈ ਹਰਵੀਰ ਸਿੱਧੂ ਹੈ ਜੀ। ਅਸੀਂ ਮੁਕਤਸਰ ਤੋਂ ਹੀ ਹਾਂ ਲੋਕਲ ਹੀ।
ਲੋਕਲ ਹੀ ਆਏ ਹੋ। ਤੇ ਜਿਹੜੇ ਮੇਲੇ 'ਚ ਤੁਸੀਂ ਪਹੁੰਚੇ ਹੋ, ਕਿੰਨਾ ਕੁ ਮਸ਼ਹੂਰ ਮੇਲਾ ਤੇ ਕਿਹੜੇ ਕਿਹੜੇ ਆਪਣੇ ਕੋਲੇ ਜਾਨਵਰ ਆ ਜਿਹੜੇ?
ਮੇਲਾ ਬਾਈ ਪੂਰੇ ਭਾਰਤ 'ਚ ਹੀ ਮਸ਼ਹੂਰ ਕਹਿ ਸਕਦੇ ਆਪਾਂ, ਪੰਜਾਬ ਲੈਵਲ ਦਾ ਮੇਲਾ ਹੈ ਜੀ। ਇੱਥੇ ਪਹਿਲਾਂ ਪਸ਼ੂਆਂ ਦਾ ਜਿਵੇਂ ਕਹਿ ਸਕਦੇ ਹਾਂ ਵੀ ਵੱਡਾ ਮੇਲਾ ਵੀ ਹੁੰਦਾ ਸੀਗਾ ਜਦੋਂ ਅਕਾਲੀ ਸਰਕਾਰ ਸੀਗੀ। ਤੇ ਜਾਨਵਰ ਆਪਣੇ ਕੋਲੇ ਹਜੇ ਲੈ ਕੇ ਨਹੀਂ ਆਈ, ਉੱਦਾਂ ਘਰੇ ਆ, ਹਜੇ ਠੰਡ ਬਹੁਤ ਆ ਜਿੱਦਾਂ।
ਤੇ ਕਦੋਂ ਤਿਆਰੀਆਂ ਸ਼ੁਰੂ ਹੋ ਰਹੀਆਂ, ਮੇਲਾ ਕਦੋਂ ਪ੍ਰੋਪਰ ਸਟਾਰਟ ਹੋ ਰਿਹਾ?
ਪ੍ਰੋਪਰ ਮਤਲਬ ਅੱਜ ਦਾ ਦਿਨ ਜਾਂ ਬਸ ਕੱਲ ਨੂੰ ਤਾਂ ਪ੍ਰੋਪਰ ਹੀ ਸਟਾਰਟ ਹੋ ਜਾਣਾ ਜੀ।
ਫਿਲਹਾਲ ਤਿਆਰੀਆਂ ਚੱਲ ਕਿਹੜੇ ਕਿਹੜੇ ਜਾਨਵਰ ਵੈਸੇ ਹੁੰਦੇ ਆਪਣੇ ਕੋਲ?
ਹਾਂਜੀ ਹਾਂਜੀ। ਬਸ ਮਾਰਵਾੜੀ ਘੋੜੇ ਆ ਜ਼ਿਆਦਾ।
ਮਾਰਵਾੜੀ।
ਹਾਂਜੀ।
ਕੀ ਨਾਂ ਜੀ ਆਪਣੇ ਸਟੱਡ ਫਾਰਮ ਦਾ?
ਸਿੱਧੂ ਮਾਡਲ ਫਾਰਮ ਜੀ, ਉਹ ਦੇਖੋ ਉੱਤੇ।
ਤੇ ਤੁਸੀਂ ਫੋਰ ਸੇਲ ਕਰਦੇ ਹੋ ਕਿ ਇੱਥੇ ਇਕੱਲੇ ਦੁਕਾਨ ਹੀ ਹੈ?
ਨਹੀਂ ਨਹੀਂ ਜੀ, ਬਸ ਵੈਸੇ ਸੇਲ।
ਸ਼ੌਂਕ ਵਾਸਤੇ ਰੱਖੇ ਹੋਏ।
ਹਾਂਜੀ ਹਾਂਜੀ, ਬਿਲਕੁਲ।
ਤੇ ਘੋੜੇ ਆ ਕਿ ਘੋੜੀਆਂ ਮਿਕਸ ਹੀ ਹੈ ਜੀ?
ਮਿਕਸ ਹੈ ਜੀ, ਘੋੜੀਆਂ ਵੀ ਹੈ, ਵਛੇਰੀਆਂ।
ਤੇ ਕਿੰਨੇ ਚਿਰ ਤੋਂ ਇਸ ਮੇਲੇ ਦੇ ਵਿੱਚ ਆ ਰਹੇ ਹੋ?
ਮੇਲਾ ਲਗਭਗ ਕਹਿ ਲਓ 20 ਸਾਲਾਂ ਤੋਂ।
20 ਸਾਲ ਤੋਂ ਆ ਰਹੇ ਹੋ।
ਹਾਂਜੀ।
ਤੇ ਕੀ ਫਾਇਦਾ ਇਸ ਮੇਲੇ ਦਾ?
ਬਸ ਹੀ ਲੋਕਾਂ 'ਚ ਵਧੀਆ ਇੱਕ ਮੈਸੇਜ ਆਉਂਦਾ ਗਾ, ਨਸ਼ਿਆਂ ਤੋਂ ਦੂਰ ਰਹੋ। ਬਾਕੀ ਜਿਹੜੇ ਵਪਾਰੀ ਇੱਥੇ ਨੇੜੇ ਤੇੜੇ, ਚਲੋ ਉਹਨਾਂ ਦਾ ਵਧੀਆ ਕੰਮ ਚੱਲਦਾ ਹੈ।
ਕੀ ਨਾਂ ਜੀ ਆਪਣਾ ਤੇ ਕਿਹੜੇ ਪਿੰਡੋਂ ਆਏ ਹੋ?
ਦਵਿੰਦਰਪਾਲ ਸਿੰਘ ਬਰਾੜ ਜੀ, ਪਿੰਡ ਖਾਰਾ ਜੀ।
ਤਾਂ ਬਾਈ, ਇੱਥੇ ਜਿਹੜਾ ਘੋੜੇ ਮੇਲੇ ਚ ਆਉਂਦੇ ਤੁਸੀਂ, ਕਿੰਨਾ ਚਿਰ ਹੋ ਗਿਆ ਆਉਂਦੇ ਨੂੰ?
ਘੋੜਿਆਂ ਦੇ ਮੇਲੇ 20 25 ਸਾਲ ਤੋਂ ਆ ਰਹੇ ਆ ਜੀ।
ਤੇ ਮਾਘੀ ਦੇ ਮੇਲੇ ਤੇ ਬਹੁਤ ਮਸ਼ਹੂਰ ਮੇਲਾ ਲੱਗਦਾ ਹੈ, ਕੀ ਰਿਸਪੌਂਸ ਵਗੈਰਾ ਮਿਲਦਾ ਹੈ?
ਹਾਂਜੀ, ਬਹੁਤ ਇਤਿਹਾਸਕ ਮੇਲਾ ਜੀ ਤੇ ਬਹੁਤ ਦੂਰ ਦੂਰ ਤੱਕ ਲੋਕ ਘੋੜੇ ਘੋੜੀਆਂ ਲੈ ਕੇ ਆਉਂਦੇ ਆ।
ਪਸ਼ੂ ਮੇਲੇ 'ਚ ਕਿੰਨਾ ਕੁ ਤੁਹਾਨੂੰ ਫਾਇਦਾ ਤੇ ਕਿੰਨਾ ਕੁ ਨੁਕਸਾਨ ਹੈ?
ਫਾਇਦਾ ਤਾਂ ਹੈਗਾ ਹੀ ਹੈ ਜੀ, ਚੰਗੇ ਜਾਨਵਰ ਲੈ ਕੇ ਆਵਾਂਗੇ ਤਾਂ ਵਧੀਆ ਮੁੱਲ ਮਿਲ ਜਾਂਦਾ।
ਕਿਹੜੇ ਕਿਹੜੇ ਜਾਨਵਰ ਇੱਥੇ ਵਿਕਦੇ ਆ ਜਾਂ ਦੇਖਣ ਨੂੰ ਮਿਲਦੇ ਆ?
ਬਸ ਘੋੜੇ ਘੋੜੀਆਂ ਜ਼ਿਆਦਾ ਆਉਂਦੇ ਆ ਜੀ, ਘੋੜੇ ਘੋੜੀਆਂ ਜ਼ਿਆਦਾ ਲੈ ਕੇ ਆਉਂਦੇ ਲੋਕ, ਬਾਕੀ ਦੇਖਣ ਵਾਸਤੇ ਆਉਂਦੇ ਆ ਵੇਚਣ।
ਕਿੰਨੇ ਚਿਰਾਂ ਦਾ ਸ਼ੌਂਕ ਹੈ ਤੁਹਾਨੂੰ?
ਸਾਨੂੰ 20 25 ਸਾਲ ਤੋਂ ਹੈ ਜੀ।
ਤੇ ਆਪਣੇ ਕੋਲ ਘੋੜੇ ਰੱਖੇ ਹੋਏ ਜੀ?
ਘੋੜੀਆਂ ਜੀ।
ਘੋੜੀਆਂ ਰੱਖੀਆਂ।
ਤੇ ਲੋਕਾਂ ਨੂੰ ਕੀ ਅਪੀਲ ਕਰੋਗੇ?
ਅਪੀਲ ਕਰੋਗੇ, ਵਧੀਆ ਧੰਦਾ ਜੀ ਇਹ, ਸਿੱਧੇ ਪਾਸੇ ਲੱਗੋ ਵੀ ਵਧੀਆ ਆਪਦਾ ਕਾਰੋਬਾਰ ਵੀ ਆ, ਸ਼ੌਂਕ ਵੀ ਆ ਸਾਰਾ ਨਾਲ ਨਾਲ, ਵੀ ਵਧੀਆ ਗੱਲ ਆ।
ਵਪਾਰੀ ਵੀ ਆਉਂਦੇ ਆ ਇੱਥੇ ਆਪਣੇ ਕੋਲ?
ਵਾਂ ਵਪਾਰੀ ਵੀ ਆਉਂਦੇ ਜੀ, ਬਹੁਤ ਦੂਰ ਦੂਰ ਤੱਕ ਆਉਂਦੇ ਆ, ਦਿੱਲੀ ਦੇ ਆਉਂਦੇ ਆ, ਮਹਾਰਾਸ਼ਟਰ ਦੇ ਆਉਂਦੇ ਆ, ਰਾਜਸਥਾਨ ਦੇ ਆਉਂਦੇ, ਗੁਜਰਾਤ ਦੇ ਆਉਂਦੇ ਆ, ਸਾਰੇ ਆਉਂਦੇ ਆ।